ਜਮ੍ਹਾਂ ਨਹੀਂ ਦਿੰਦੇ ਜੀ।
ਪਹਿਲਾਂ ਤਾਂ ਇਹਨਾਂ ਨੂੰ ਪੁੱਛੇ ਵੀ ਤੁਸੀਂ ਵਿਰੋਧੀ ਧਿਰ ਵਾਲੀ ਕਿਹੜੀ ਭੂਮਿਕਾ ਨਿਭਾਉਂਦੇ ਹੋ?
ਬਿਲਕੁਲ ਜੀ।
ਸਾਰੇ ਸੁਸਰੀ ਬਣੇ ਬੈਠੇ ਐ, ਕੋਈ ਨਹੀਂ ਕੁਸਕਦਾ ਬਈ ਇਹਨਾਂ ਚੋਂ।
ਬਿਲਕੁਲ। ਬਾਈ ਜੀ, ਤੁਸੀਂ ਮਤਲਬ ਤੁਹਾਡਾ ਦੇਖੋ, ਅਸੀਂ ਤੁਹਾਨੂੰ ਚੁਣ ਕੇ ਭੇਜਦਾ, ਤੁਹਾਡਾ ਫਰਜ਼ ਬਣਦਾ ਤੁਸੀਂ ਉੱਥੇ ਬੋਲੋ।
ਹਾਂ, ਫੇਰ ਉੱਥੇ ਬੋਲੋ ਤੁਸੀਂ, ਕੁਸਕਦਾ ਕੋਈ ਨਹੀਂ ਨਾ ਚੋ। ਬਾਈ ਜੀ, ਤੁਸੀਂ ਮੁੱਦੇ ਚੱਕੋ। ਸਰਕਾਰ ਐਡੀ ਐਡੀਆਂ ਪਾਲਿਸੀਆਂ ਲਿਆਂਦੀ ਰਹੀ ਵੀ ਕੁਛ ਨਹੀਂ ਆ ਵੀ ਵਿਧਾਨ ਸਭਾ ਦੇ ਵਿੱਚ ਦਸ ਕੁ ਮਿੰਟ ਲਾਈਵ ਚੱਲਦਾ, ਉੱਥੇ ਬੋਲਦੇ ਆ, ਅੱਗੇ ਪਿੱਛੇ ਕੋਈ ਇਹਨਾਂ ਦਾ ਸਿਸਟਮ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਬਿਲਕੁਲ ਜੀ। ਹਾਂਜੀ। ਆਪਾਂ ਆਪਣੇ ਦਰਸ਼ਕਾਂ ਨੂੰ ਵੀ ਚਾਹ- ਕਹਿੰਦੇ ਆ ਜੀ ਵੀ ਤੁਸੀਂ ਵੀ ਕਮੈਂਟ ਬਾਕਸ 'ਚ ਆਪਾਂ ਨੂੰ ਬਾਈ ਜੀ।
ਉਹ ਦਰਸ਼ਕ ਦਾ ਦਰਸ਼ਕ ਵੀ ਯਾਰ ਮੈਂ ਤੇ ਹਿਸਾਬ ਲਾਇਆ ਜਾਂ ਤਾਂ ਸਿਆਣੇ ਹੋ ਗਏ ਜਾਂ ਦਰਸ਼ਕਾਂ 'ਚ ਵੀ ਸਹਿਮ ਦਾ ਮਾਹੌਲ ਹੈ ਵੀ ਡਰਦੇ ਕਮੈਂਟ ਨਹੀਂ ਕਰਦੇ।
ਹਾਂਜੀ।
ਆਪਣੇ ਇਕੱਲੇ ਨਹੀਂ, ਕਈ ਬੰਦੇ ਹੋਰ ਵੀ ਆ ਜਿਹੜੇ ਇਹੋ ਜਿਹੀ ਗੱਲਬਾਤ ਕਰਦੇ ਆ।
ਹਾਂਜੀ।
ਮੇਰੇ ਮੇਰੀ ਉਹਨਾਂ ਨਾਲ ਵੀ ਸਿਲਸਿਲੇ ਗੱਲ ਹੋਈ, ਉਹ ਕਹਿੰਦੇ ਬਾਕੀ ਜਗ੍ਹਾ ਕਮੈਂਟ ਜ਼ਰੂਰ ਆਉਂਦੇ ਆ, ਜੇ ਕਦੇ ਇਹੋ ਜਿਹੀ ਗੱਲਬਾਤ ਕਰ ਲਓ ਨਾ ਵੀ ਉਹ ਕਮੈਂਟ ਨਹੀਂ ਆਉਂਦੇ।
ਹਾਂ। ਹਾਂ।
ਸਗੋਂ ਮੈਨੂੰ ਵੀ ਮਨਾ ਕਰਦੇ ਸੀ, ਕਹਿੰਦੇ ਵੀ ਇਹੋ ਜਿਹੀ ਵੀਡੀਓ ਨਾ ਬਣਾਇਆ ਕਰ।
ਅੱਛਾ ਜੀ।
ਮੈਂ ਕਿਹਾ ਨਹੀਂ ਬਾਈ ਜੀ, ਆਪਾਂ ਇਹ ਪਲੇਟਫਾਰਮ ਬਣਾਇਆ ਹੀ ਤਾਂ ਹੀ ਹੈ ਵੀ ਸਪਸ਼ਟ ਸੱਚੀ ਗੱਲ ਕਰੀਏ।
ਬਿਲਕੁਲ ਜੀ। ਬਿਲਕੁਲ ਜੀ।
ਸਗੋਂ ਕੋਈ ਹੋਰ ਬੰਦਾ ਜਿਹੜਾ ਕੋਈ ਆਪਣੀ ਗੱਲ ਅੱਗੇ ਪਹੁੰਚਾਉਣਾ ਚਾਹੁੰਦਾ ਹੈ, ਉਹਨਾਂ ਨੂੰ ਅਸੀਂ ਇਹ ਪਲੇਟਫਾਰਮ ਪ੍ਰੋਵਾਈਡ ਕਰਾਂਗੇ।
ਹੂੰ। ਬਿਲਕੁਲ ਜੀ।
ਸਾਡੇ ਆ ਫੇਸਬੁੱਕ ਨਾਲ ਵੀ, YouTube ਨਾਲ ਵੀ, WhatsApp number ਸਾਡਾ ਜੁੜਿਆ ਹੈ। ਨਹੀਂ ਤੁਸੀਂ ਇਹਨੂੰ ਕਮੈਂਟ ਕਰ ਲਓ, ਸਾਡੀ ਟੀਮ ਤੁਹਾਨੂੰ ਕਾਲ ਕਰੇਗੀ। ਜੇ ਤੁਹਾਨੂੰ ਅਸੀਂ ਪਲੇਟਫਾਰਮ ਪ੍ਰੋਵਾਈਡ ਕਰਾਂਗੇ, ਤੁਸੀਂ ਆਪਣੀ ਗੱਲ ਪ੍ਰਸ਼ਾਸਨ ਤੱਕ, ਕਿਸੇ ਤਰ੍ਹਾਂ ਕੋਈ ਚੰਗਾ ਮਾੜਾ ਕੋਈ ਧੱਕਾ ਹੋਇਆ, ਅਸੀਂ ਬੇਝਿਜਕ ਬਿਨਾਂ ਡਰੇ ਤੁਹਾਡੀ ਆਵਾਜ਼ ਅੱਗੇ ਪਹੁੰਚਾਵਾਂਗੇ।
ਹੂੰ।
ਠੀਕ ਹੈ, ਧੰਨਵਾਦ ਦੋਸਤੋ।
Thank you.